ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿ ਜੇਕਰ ਤੀਜੀ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੈਂਟਰ ਦੇ ਵਿੱਚ ਆ ਜਾਵੇਗੀ, ਕਾਨੂੰਨ ਵੀ ਖਤਮ ਹੋਵੇਗਾ, ਦੂਸਰੇ ਪਾਸੇ ਲੋਕਤੰਤਰ ਦੀਆਂ ਵੀ ਧੱਜੀਆਂ ਉਡਾਈਆਂ ਜਾਣਗੀਆਂ। ਲੋਕਤੰਤਰ ਦੇ ਨਾਲ ਨਾਲ ਕਾਨੂੰਨ ਦੀਆਂ ਧੱਜੀਆਂ ਹੁਣ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਵੱਲੋਂ ਉਡਾਈਆਂ ਜਾ ਰਹੀਆਂ ਨੇ। ਦਿੱਲੀ ਦੇ ਨਕਾਰੇ ਹੋਏ ਲੋਕਾਂ ਨੇ ਡੇਰੇ ਲਾ ਲਏ ਨੇ ਚੰਡੀਗੜ੍ਹ ਵਿਖੇ। ਜੋ ਵੀ ਕੰਮਕਾਜ ਹੋ ਰਹੇ ਨੇ ਪੰਜਾਬ ਸਰਕਾਰ ਦੇ, ਉਹਦੇ ਵਿੱਚ Manish Sisodia, ਸਤਿੰਦਰ ਜੈਨ ਅਤੇ ਅਰਵਿੰਦ ਕੇਜਰੀਵਾਲ ਦੀ ਮਿਲੀ ਭੁਗਤ ਮੰਨੀ ਜਾ ਰਹੀ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਸੌ ਪੱਚੀ ਨਿਗਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਬਿਠਾਏ ਹੋਏ ਨੇ ਅਤੇ ਉਹੀ ਨਿਗਰਾਨ ਮੰਤਰੀਆਂ ਅਤੇ ਵਿਧਾਇਕਾਂ ਦੀ ਦੇਖ ਰੇਖ ਕਰਦੇ ਨੇ, ਯਾਨੀ ਕਿ ਪੰਜਾਬ ਦੇ ਪੈਸੇ ਤੇ ਖੂਬ ਨਜ਼ਾਰੇ ਲਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਇੱਕ ਸੌ ਪੱਚੀ ਅਧਿਕਾਰੀਆਂ ਦੇ ਨਾਲ ਨਾਲ ਅਰਵਿੰਦ ਕੇਜਰੀਵਾਲ, Manish Sisodia ਅਤੇ ਸਤਿੰਦਰ ਜੈਨ ਵੱਲੋਂ। ਤੇ ਦੂਸਰੇ ਪਾਸੇ ਸਤਿੰਦਰ ਜੈਨ ਨੂੰ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਪਹਿਲਾਂ ਆਨਾਕਾਨੀ ਕਰ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਕੀਤੇ ਗਏ ਆਮ ਆਦਮੀ ਪਾਰਟੀ ਦੇ ਇਹ ਸਾਬਕਾ ਐਜੂਕੇਸ਼ਨ ਮੰਤਰੀ Manish Sisodia ਵੱਲੋਂ। ਕਲਾਸ ਰੂਮਾਂ ਨੂੰ ਲੈ ਕੇ, ਜਿਹੜਾ ਕਲਾਸਰੂਮ ਪੰਜ ਲੱਖ ਸਤਾਈ ਹਜ਼ਾਰ ਦੇ ਨਾਲ ਬਣਦਾ ਸੀ, ਉਸ ਕਲਾਸਰੂਮ ਦੀ ਕੀਮਤ ਜਿਹੜੀ ਹੈ ਚੌਵੀ ਲੱਖ ਪਚਾਸੀ ਹਜ਼ਾਰ। ਅਤੇ ਦੂਸਰੇ ਪਾਸੇ ਇਹ ਟੈਂਡਰ ਕਿਹਨਾਂ ਨੂੰ ਦਿੱਤੇ ਗਏ? ਜਿਹੜੇ Manish Sisodia, ਸਤਿੰਦਰ ਜੈਨ ਅਤੇ ਅਰਵਿੰਦ ਕੇਜਰੀਵਾਲ ਦੇ ਨਜ਼ਦੀਕੀ ਸੀ, ਯਾਨੀ ਕਿ ਪਾਰਟੀ ਦੇ ਬੰਦਿਆਂ ਨੂੰ ਟੈਂਡਰ ਦਿੱਤੇ ਗਏ। ਦੋ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਜਿਹੜਾ ਹੈ ਕੀਤਾ ਗਿਆ, ਉਸ ਨੂੰ ਲੈ ਕੇ ਏਸੀਬੀ ਨੇ ਸਮਨ, ਦੂਜਾ ਸਮਨ ਭੇਜ ਦਿੱਤਾ ਹੈ। ਪਹਿਲੇ ਸਮਨ ਦੇ ਵਿੱਚ ਹਾਜ਼ਰ ਨਹੀਂ ਹੋਏ। ਦੱਸੀਏ ਕਿ ਏਸੀਬੀ ਨੇ ਜਾਰੀ ਸਮਨ ਕੀਤਾ ਹੈ, ਇਸ ਵਿੱਚ Manish Sisodia ਵੀਹ ਜੂਨ ਨੂੰ ਪੇਸ਼ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਸ ਤੋਂ ਪਹਿਲਾਂ ਸਿਸੋਦੀਆ ਨੂੰ ਨੌਂ ਜੂਨ ਨੂੰ ਪੇਸ਼ ਹੋਣਾ ਸੀ, ਹਾਲਾਂਕਿ ਉਹਨਾਂ ਨੇ ਪਹਿਲਾਂ ਹੀ ਨਿਰਧਾਰਤ ਪ੍ਰੋਗਰਾਮ ਦਾ ਹਵਾਲਾ ਦਿੱਤਾ, ਜਿਸ ਕਾਰਨ ਉਹ ਪੇਸ਼ ਨਹੀਂ ਹੋਏ। ਉਹਨਾਂ ਦੇ ਵਕੀਲ ਨੇ ਇਸ ਸੰਬੰਧੀ ਏਸੀਬੀ ਰਸਮੀ ਜਵਾਬ ਵੀ ਭੇਜਿਆ ਹੈ। ਏਸੀਬੀ ਦਿੱਲੀ ਕਲਾਸਰੂਮ ਘੁਟਾਲੇ ਵਿੱਚ Manish Sisodia ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ। ਆਰੋਪ ਹੈ ਕਿ ਦਿੱਲੀ ਦੇ ਸਰਕਾਰੀ ਸਕੂਲਾਂ ਵਿੱਚ ਬਾਰਾਂ ਹਜ਼ਾਰ ਸੱਤ ਸੌ ਅੜਤਾਲੀ ਕਲਾਸਰੂਮ ਬਣਾਉਣ ਵਿੱਚ ਦੋ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਟੀਮ ਪਹਿਲਾਂ ਹੀ ਸਾਬਕਾ ਮੰਤਰੀ ਸਤਿੰਦਰ ਜੈਨ ਤੋਂ ਪੁੱਛਗਿੱਛ ਕਰ ਚੁੱਕੀ ਹੈ। ਮਾਰਚ ਦੋ ਹਜ਼ਾਰ ਪੱਚੀ ਵਿੱਚ ਉਪ ਰਾਜਪਾਲ ਵੀਕੇ ਸਕਸੈਨਾ ਦੀ ਪ੍ਰਵਾਨਗੀ ਤੋਂ ਬਾਅਦ ਏਸੀਬੀ ਨੇ ਤੀਹ ਅਪ੍ਰੈਲ ਨੂੰ ਦੋ ਹਜ਼ਾਰ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕਰ ਲਈ ਸੀ। ਦੱਸਿਆ ਜਾ ਰਿਹਾ ਹੈ ਕਿ ਹੁਣ ਵੀਹ ਜੂਨ ਨੂੰ ਜਿਹੜਾ ਹੈ Manish Sisodia ਨੂੰ ਏਸੀਬੀ ਦੇ ਸਾਹਮਣੇ ਤਲਬ ਹੋਣਾ ਪਵੇਗਾ, ਕਿਉਂਕਿ ਮਾਮਲਾ ਹੈ ਦੋ ਹਜ਼ਾਰ ਕਰੋੜ ਰੁਪਏ ਦਾ। ਕੇਪੀ ਸਕਸੈਨਾ ਜਿਹੜੇ ਰਾਜਪਾਲ ਨੇ, ਗਵਰਨਰ ਨੇ ਦਿੱਲੀ ਦੇ, ਉਹਨਾਂ ਵੱਲੋਂ ਆਲਰੇਡੀ ਸੰਕੇਤ ਦਿੱਤੇ ਹੋਏ ਨੇ ਕਿ ਐਫ ਆਈ ਆਰ ਵੀ ਕੱਟੀ ਗਈ ਹੈ, ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੇਕਰ ਇਹ ਦੋਸ਼ੀ ਪਾਏ ਜਾਂਦੇ ਨੇ। ਧੰਨਵਾਦ।